ਨਹੀਂ ਕੋਈ ਢਿੱਲ ਹੈਗੀ। ਖਿਨ ਬਰਖਸ਼ਣ ਦਾ ਮਤਲਬ ਇਹ ਹੈ, ਉਹਦਾ ਜਿਹੜਾ ਗਿਆ ਉਹਨੇ ਜਦੇ ਆਪਣੇ
ਇੱਥੇ ਮਾਣ ਮਿਲਦਾ ਇਹਨੂੰ, ਇਹ ਕਹਿੰਦਾ ਮੈਨੂੰ ਇੱਥੇ ਠੀਕ ਆ।
ਘੁੱਗੀ ਮਾਰ ਦੇਣੀ ਉਹਨੇ ਤਾਂ ਆਪਣੀ।
ਹੂੰ।
ਹਾਂ
Nanak ਸਾਹਿਬ ਸਦਾ ਦਇਆਲਾ।
ਹਾਂ, ਸਾਹਿਬ ਸਦਾ ਹੀ ਦਿਆਲ ਰਹਿੰਦਾ, ਯਾਨੀ ਕਦੇ ਵੀ ਐ ਨਹੀਂ ਹੁੰਦਾ ਵੀ ਸਾਹਿਬ ਦਾ ਮੂਡ ਅੱਜ ਠੀਕ ਨਹੀਂ ਹੈਗਾ, ਅੱਜ ਬਸ
ਸਦਾ ਤਿਆਰ।
ਹੂੰ।
ਵੀ ਉਹਦਾ ਮੂਡ ਦੇਖ ਕੇ ਜਾਣ ਦੀ ਲੋੜ ਨਹੀਂ ਹੈ। ਸਦਾ ਤਿਆਰ ਤਾਂ ਕਹਤਾ, ਮੂਡ ਦੇਖ ਕੇ ਜਾਣ ਦੀ ਲੋੜ ਨਹੀਂ।
ਹਲੋ
ਕਿਸੇ ਵਕਤ ਆਦਮੀ ਕਿਸੇ ਮੂਡ 'ਚ ਹੁੰਦਾ, ਕਿਸੇ ਉਹਦਾ ਮੂਡ ਵੀ ਤਿਆਰ ਇੱਕੋ ਜਿਹਾ ਹੀ ਰਹਿੰਦਾ ਸਦਾ ਹੀ।
ਉਹ ਲਾ ਲਓ ਬੜੀ ਦਵਾਈ।
ਅੱਛਾ, ਕੋਈ ਵੀ।
ਹੋਰ
ਮੈਂ ਮਾੜੀ ਐ ਕਰਕੇ ਐ ਲਾ ਲਓ ਮਾੜਾ ਜਿਹਾ ਬਸ।
ਉਂਗਲ ਉਂਗਲ ਲਾ ਕੇ ਬਸ ਐਂ ਉਹਨੂੰ ਐ
ਅੱਛਾ ਅੱਛਾ
ਲੈ ਲੈ ਤੂੰ।
ਐ ਨਹੀਂ, ਐ ਕੋਟੇ ਨੂੰ ਇੱਥੇ ਲਾਓ,
ਅੱਛਾ ਅੱਛਾ,
ਐਂ ਘੁਮਾ ਲਓ ਬਸ। ਆਹ
ਬਾਰੇ ਬਾਰ ਲਾਉਣੀ।
ਇੱਧਰ ਵੀ ਲਾਇਓ ਮੜੀ।
Nanak ਲਏ ਸਮਾਏ,
ਸਾਚ ਕਹੂੰ ਸੁਣ ਮਨ ਮੇਰੇ,
ਸਤ ਕਹੋ ਸੁਣ ਮਨ ਮੇਰੇ,
ਸਤ ਕਹੂੰ ਸੁਣ ਮਨ ਮੇਰੇ,
ਸ਼ਰਨ ਪਰੋ ਹਰ ਰਾਏ।
ਸ਼ਰਨ ਪਰੋ ਹਰ ਰਾਏ। ਹਰ ਰਾਏ ਦੀ ਸ਼ਰਨ ਪੈ ਜਾ। ਹੇ ਮੇਰੇ ਮਨ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਹਰ ਰਾਏ ਦੀ ਸ਼ਰਨ ਪੈ ਜਾ। ਜੋ ਹਰ ਰਾਏ ਹੈ ਨਾ, ਉਹਦੀ ਸ਼ਰਨ ਪੈ ਜਾ। ਅੰਤਰ ਆਤਮਾ ਜਿਹੜੀ ਤੇਰੀ ਹੈ ਨਾ, ਅੰਤਰ ਆਤਮਾ ਦੀ, ਅੰਤਰ ਆਤਮਾ ਦਾ ਤਾਂ ਪਤਾ ਨਹੀਂ ਲੱਗਣਾ। ਅੰਤਰਾਤਮਾ ਦੀ ਜਿਹੜੀ ਆਵਾਜ਼ ਹੈ, ਜੋ ਉਹ ਕਹਿੰਦੀ ਹੈ ਉਹ ਕਰਿਆ ਕਰ, ਉਹਦੀ ਸ਼ਰਨ ਪੈ ਜਾ। ਅੰਤਰਾਤਮਾ ਦਾ ਵਿਰੋਧ ਨਾ ਕਰ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ।
ਸੋ ਹਰ ਪਿਆ ਪਿਆ।
ਹਰ ਰਾਏ ਹੋਈ ਹੈ ਨਾ, ਇਹਦਾ ਵੀ ਮਤਲਬ ਇਹ ਹੈ ਅਸੀਂ ਕੀ ਕਰਨ ਲੱਗੇ, ਉਲਟ ਕਰਨ ਲੱਗੇ ਤੋਂ ਕਿ ਜੇ ਜਿਹੜਾ ਕੰਮ ਕਰਨਾ ਮੁੱਖ ਵਾਕ ਲੈ ਲਓ, ਮੁੱਖ ਵਾਕ ਖਬਰ ਕਿਹੜਾ ਆ ਜਾਵੇ। ਮੁੱਖ ਵਾਕ ਦਾ ਅੰਦਰੋਂ ਤਾਂ ਲਿਆ ਨਹੀਂ, ਵੀ ਅੰਦਰ ਜਿਹੜਾ ਤੁਹਾਨੂੰ ਦੇਖਦਾ, ਜੋ ਤੁਸੀਂ ਸੋਚ ਰਹੇ ਹੋ ਉਹਦੀ ਗੱਲ ਕਰੋ, ਇਹ ਗੱਲ ਹੋਰ ਹੈ।
ਆਹ ਮੌਕੇ ਤੇ ਕੀ ਸੋਚਦੇ ਹੋ, ਕੀ ਕੀ ਮਸਲਾ ਹੈ, ਉਹ ਦੱਸੂਗਾ।
ਉਹ ਦੱਸੂਗਾ ਮੁੱਖ ਵਾਕ ਲੈ ਲਓ, ਮੁੱਖ ਵਾਕ ਦਾ ਉਹਦੇ ਨਾਲ ਕੀ ਸੰਬੰਧ ਹੈ ਬਈ? ਫਿਰ ਕਹਿੰਦਾ ਨਹੀਂ ਇਹ ਨਹੀਂ ਚੰਗਾ ਆ, ਦੂਆ ਲਓ ਹੁਣ।
ਵਧੀਆ ਗੱਲ, ਵਧੀਆ।
ਫਿਰ ਕਹਿੰਦੇ ਨੇ ਮੁੱਖ ਵਾਕ ਨਹੀਂ ਚੰਗਾ ਆ। ਉਹ ਪੱਤਰੀ ਵਾਲਾ ਗੱਲ ਕਰ ਲੈਣੀ, ਪੰਡਤ ਪੱਤਰੀ ਕਰਦੇ ਤੇ ਨਾ,
ਉਹ ਪੱਤਰੀ ਵਾਲੀ ਗੱਲ ਬਣਾਤੀ।
ਪੱਤਰੀ ਤੋਂ ਉਹ ਕਰਦੇ ਤੇ ਕੋਈ ਮਹੂਰਤ ਕੱਢ ਲਓ, ਕੋਈ ਕੰਮ ਕਰਨ ਤੋਂ ਪਹਿਲਾਂ ਪੱਤਰੀ ਬਣਾ ਕੇ ਰੱਖ ਲਿਆ। ਉਹ ਪੱਤਰੀ ਹੈ, ਉਪਦੇਸ਼ ਹੈ ਬਾਣੀ ਇਹ, ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਉਹ ਅੰਦਰ ਬੈਠਾ ਤੁਹਾਡੇ, ਉਹਦੇ ਪੁੱਛੋ। ਹਰ ਪੈ ਆਖੀਏ ਕਿਹਾ ਸੀ, ਫਿਰ ਇਹ ਹਰ ਤਾਂ ਨਹੀਂ ਹੈ।
ਨਹੀਂ, ਆਖੀਏ ਕਿਹਾ ਜੀ ਵੀ ਜੇ ਵੀ ਜੇ ਕੋਈ ਕੀਤਾ ਆਖੀਏ ਦਾ ਮਤਲਬ ਵੀ ਹੁਣ ਉਹ ਅੱਗਿਓਂ ਕੀ ਅੰਦਰੋਂ ਜਵਾਬ ਆਉਂਦਾ ਹੈ।
ਹਰ ਤੋਂ ਪੁੱਛੀਏ, ਹਰ ਨੂੰ ਪੁੱਛੀਏ, ਆਖੀਏ ਦਾ ਮਤਲਬ ਨਾ ਨਾ ਨਹੀਂ, ਹਰ ਪੈ ਆਖੀਏ, ਹਰ ਨੂੰ ਕੋਈ ਦੱਸੀਏ ਵੀ ਕੀ ਕਰੀਏ ਕੀ ਨਾ ਕਰੀਏ।
ਹਾਂ, ਵੀ ਅੱਗਿਓਂ ਕੀ ਜਵਾਬ ਆਉਂਦਾ ਉਹਨੂੰ ਉਡੀਕ, ਉਹਦੀ ਉਡੀਕ ਕਰੀਏ।
ਅੱਗੇ ਉਹ ਕੀ ਜਵਾਬ ਆਉਂਦਾ, ਭਾਈ ਇਹ ਤਾਂ ਹਰ ਨਹੀਂ ਹੈ।
ਹੂੰ।
ਜੇ ਆਪਾਂ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਜਾਂ ਬੀੜ ਤਿਆਰ ਕੀਤੀ ਉਹਨਾਂ ਤੇ ਛੱਡੀਏ, ਉਹਨਾਂ ਨੂੰ ਸਿਆਣੇ ਮੰਨੀਏ, ਵੱਡੇ ਮੰਨੀਏ, ਤਾਂ ਉਹਨਾਂ ਨੇ ਪੋਥੀ ਸਾਹਿਬ ਨੂੰ ਲਿਖਿਆ ਸੀ, ਇਹੀ ਲਿਖਿਆ ਸੀ। ਅਸੀਂ ਬਾਅਦ ਚ ਕੀ ਲਿਖ ਲਿਆ, ਸਾਨੂੰ ਪੋਥੀ ਸਾਹਿਬ ਫਿੱਟ ਨਹੀਂ ਆਇਆ। ਇਹਦਾ ਮਤਲਬ ਤਾਂ ਇਹ ਹੋਇਆ ਸਾਨੂੰ ਨਹੀਂ ਫਿੱਟ ਆਇਆ ਉਹ, ਅਸੀਂ ਬਦਲ ਲਿਆ। ਕਈ ਆਦਮੀਆਂ ਨੇ ਕਈ ਲਫ਼ਜ਼ ਬਦਲ ਲਏ ਇਹਦੇ ਵਿੱਚ। ਉਹ ਕਹਿੰਦੇ ਨਹੀਂ ਇਹ ਗਲਤ ਹੈ, ਆਹ ਲਫ਼ਜ਼ ਐਂ ਚਾਹੀਦਾ। ਗੱਲ ਤਾਂ ਫਿਰ ਆਪਣੀ ਮੱਤ ਚੱਲ ਪਈ ਨਾ ਉੱਥੇ, ਚੱਲ ਤਾਂ ਆਪਣੀ ਮੱਤ ਪਈ। ਹਰ ਪੈ ਆਖੀਏ ਕਿਹਾ ਸੀ। ਇਹਦਾ ਮਤਲਬ ਜਿਹੜੀ ਇਹ ਪਰੰਪਰਾ ਚੱਲੀ, ਮੁੱਖ ਵਾਕ ਲੈ ਲਓ, ਉਹਨਾਂ ਨੂੰ ਹਰ ਵਾਰ ਗਿਆਨ ਨਹੀਂ ਸੀ। ਅੰਤਰਾਤਮਾ ਨੂੰ ਟੁੱਟ ਗਏ,
ਹੂੰ।
ਅੰਤਰਾਤਮਾ ਦਾ ਨਹੀਂ ਪਤਾ ਰਿਹਾ। ਜਦੋਂ ਕਹਿੰਦਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਜਿੱਥੇ ਆ ਨਾ ਹੋਵੇ ਤੁਹਾਡੇ ਕੋਲ ਉੱਥੇ ਕੀ ਕਰੋਗੇ?
ਉੱਥੇ ਉੱਥੇ ਸੰਗ ਤੁਮਾਰੇ ਪ੍ਰਭ ਅਸੇ ਬਣ ਬਣ ਕਹਾਂ ਫਿਰਾਏ, ਤੇ ਉੱਥੇ ਕਿ ਸੰਗੇ ਹੈ ਪ੍ਰਭ
ਜੇ ਆ ਨਾ ਹੋਵੇ ਤੁਹਾਡੇ ਕੋਲ ਉੱਥੇ ਕੀ ਕਰੋਗੇ ਫਿਰ ਤੁਸੀਂ? ਕੀਤਾ ਲੋੜੀਏ ਕੰਮ, ਕੰਮ ਤਾਂ ਤੁਸੀਂ ਬੀੜ ਨਾਲੇ ਰੱਖੋਗੇ ਜਾ ਕੇ ਹਰ ਵਕਤ, ਹਰੇਕ ਆਦਮੀ ਰੱਖੂਗਾ ਨਾਲ।
ਕਿਤੇ ਪੈ ਸਕਦਾ।
ਫਿਰ ਪਾਣੀ ਪੀਣਾ ਪੀਵਾਂ ਨਾ ਪੀਵਾਂ, ਫਿਰ ਫਿਰ ਮੁੱਖ ਵਾਕ ਲੈ ਲਓ। ਕੀਤਾ ਲੋੜੀਏ ਕੰਮ ਹੀ ਥੋੜੀ ਕਿਹਾ, ਕਿਹੜਾ ਕੰਮ? ਕੰਮ ਤੇ ਗਾਹਾਂ ਦੀ ਨਿੱਘ ਪੱਟਾ ਨਾ ਪੱਟਾ, ਇਹ ਵੀ ਕੰਮ, ਤੇ ਫਿਰ ਮੁੱਖ ਵਾਕ ਲੈ ਲਓ। ਤੂੰ ਬੁਰਕੀ ਖਾਵਾਂਗਾ ਨਾ ਖਾਵਾਂ, ਮੁੱਖ ਵਾਕ ਲੈ ਲਓ, ਵਿਚਾਲੇ ਛੱਡ ਕੇ।
ਨਾਲੇ ਮੁੱਖ ਵਾਕ ਲਫ਼ਜ਼ ਹੀ ਨਹੀਂ ਬਣਦਾ ਕੋਈ, ਮੁੱਖ ਵਾਕ ਦਾ ਅਰਥ ਕੀ ਬਣਿਆ?
ਕੋਈ ਗੱਲ ਹੈ ਕੋਈ ਇਹ? ਕੀ ਮਤਲਬ ਸੀ ਇਹਦਾ ਮੁੱਖ ਵਾਕ ਲੈ ਲਓ? ਮੁੱਖ ਵਾਕ ਤਾਂ ਉਪਦੇਸ਼ ਹੈ, ਉਹ ਤਾਂ ਇੱਕ ਸਮਝ ਲਓ ਸੰਸਾਰ ਦੇ ਵਿੱਚੋਂ ਤੁਸੀਂ ਪਾਸ ਹੋ ਕੇ ਕਿਵੇਂ ਜਾਣਾ,
ਹਾਂ, ਕੰਮ ਤਾਂ ਕੰਮ ਤਾਂ ਉਹ ਆ ਅਸਲ।
ਜਿਹੜੇ ਕੰਮ ਆਏ ਹੋਏ ਹੋ ਉਹਦੇ ਵਾਸਤੇ ਅਲਰਟ ਕਰਦਾ ਤੁਹਾਨੂੰ ਇਹ ਤਾਂ।
ਉਹ ਸੰਸਾਰੀ ਕੰਮ ਲਈ ਕੀਤਾ ਲੋੜੀਏ ਕੰਮ, ਉਹ ਪੁੰਨ ਪਾਪ ਤੋਂ ਬਚਣ ਦੀ।